ਕਰਦੇ ਹਾਂ ਗੰਨੇ ਦੀ। ਵਾਰਿਸ ਸ਼ਾਹ ਨੇ ਗੰਨੇ ਨਾਲ ਪੂਰੇ ਜੱਗ ਦੀ ਤੁਲਨਾ ਕੀਤੀ ਹੈ। ਉਹ ਲਿਖਦੇ ਨੇ ਕਿ ਵਾਰਿਸ ਸ਼ਾਹ ਮੀਆਂ ਗੰਨਾ ਜੱਗ ਸਾਰਾ, ਮਜ਼ੇ ਵੱਖ ਨੇ ਪੋਰੀਆਂ ਪੋਰੀਆਂ ਦੇ। ਸੋ ਕੋਈ ਜ਼ਮਾਨਾ ਸੀ ਜਦੋਂ ਪੰਜਾਬ ਦੇ ਪਿੰਡਾਂ ਦੇ ਵਿੱਚ ਘਰ ਦੀ ਲੋੜ ਲਈ ਗੰਨਾ ਬੀਜਿਆ ਜਾਂਦਾ ਸੀ, ਅਤੇ ਹੁਣ ਗੰਨਾ ਸਿਰਫ ਵੇਖਣ ਨੂੰ ਜੇ ਮਿਲਦਾ ਤਾਂ ਉਹ ਜਿਹੜੀਆਂ ਬਾਜ਼ਾਰ ਦੇ ਵਿੱਚ ਛੋਟੀਆਂ ਛੋਟੀਆਂ ਕਲਾੜੀਆਂ ਲੱਗੀਆਂ, ਉੱਥੇ ਉਹਦਾ ਰੋਹ ਕੱਢਿਆ ਜਾਂਦਾ, ਉਸ ਨੂੰ ਵੀ ਅਸੀਂ ਜੂਸ ਕਹਿਣਾ ਸ਼ੁਰੂ ਕਰ ਦਿੱਤਾ। ਅਤੇ ਉਹ ਵੀ ਕੋਈ ਇੰਨਾ ਆਪਾਂ ਨੂੰ ਪਤਾ ਵੀ ਸਾਫ਼ ਸਫਾਈ ਦਾ ਹਾਲ ਜਿਹੜਾ ਉੱਥੇ ਹੁੰਦਾ ਮਾੜਾ ਹੀ ਹੁੰਦਾ। ਸੋ ਜੇ ਕਿਤੇ ਗੰਨਾ ਚੂਪਣ ਦਾ ਮਿਲਦਾ ਤਾਂ ਉਹ ਵੀ ਹਾਸੋਹੀਣੀ ਸਥਿਤੀ ਹੋ ਜਾਂਦੀ ਜਦੋਂ ਬੱਚੇ ਕਹਿੰਦੇ ਜੀ ਅਸੀਂ ਗੰਨਾ ਖਾਧਾ, ਉਹ ਗੰਨਾ ਚੂਪਿਆ ਨਹੀਂ ਕਹਿੰਦੇ। ਅਤੇ ਖੈਰ, ਗੰਨਾ ਘਰ ਘਰ 'ਚ ਪਾਉਣ ਦਾ ਜਿਹੜਾ ਵਸੀਲਾ ਬਣਿਆ ਕਿ ਇਹ ਮੈਨੂੰ ਮਿਲਿਆ ਇੱਥੇ ਪੱਪੀ ਸਿੰਘ ਸਰੀ ਵਾਲੇ ਤੋਂ, ਅਤੇ ਇਹ ਬਾਜ਼ਾਰ ਦੇ ਵਿੱਚ, ਪਿੰਡਾਂ ਦੇ ਵਿੱਚ ਘਰ ਘਰ ਤੱਕ ਗੰਨਾ ਪਹੁੰਚਾਉਂਦਾ। ਆਓ ਕਰਦੇ ਹਾਂ ਇਹਦੇ ਨਾਲ ਗੱਲਬਾਤ।
ਤੇ ਕਿੰਨੀ ਦੇਰ ਤੋਂ ਤੁਸੀਂ ਇਹ ਗੰਨਿਆਂ ਦਾ ਕੰਮ ਕਰਦੇ ਹੋ?
ਇਹ ਹੋ ਗਏ ਜੀ ਮੈਨੂੰ ਸਤਾ- ਸਤਾਰਾਂ ਸਾਲ ਹੋ ਗਏ।
ਅੱਛਾ, ਇਹ ਆਪਦੇ ਲਾਉਂਦੇ ਹੋ ਜਾਂ ਕਿਸ ਤੋਂ ਲੈ ਕੇ ਆਉਂਦੇ?
ਨਹੀਂ ਨਹੀਂ, ਮੈਂ ਤਾਂ ਸਪਾਰਕ ਆ ਜੀ ਗਾਂ ਉਹਨਾਂ ਨਾਲ ਲੈ ਕੇ ਆਉ।
ਅੱਛਾ ਅੱਛਾ, ਠੀਕ ਹੈ।
ਹਾਂ,
ਤੇ ਫਿਰ ਤੁਸੀਂ ਇਹ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਵੇਚਦੇ ਹੋ?
ਅਸੀਂ ਆਹ ਨੇੜੇ ਨੇੜੇ ਸੁਖਾਨੰਦ ਕੋਠਾ, ਲੱਦੇ ਵਾਲਾ ਬੁਰਜ, ਹਾਂ, ਸਰੀਏ ਵਾਲਾ, ਇੱਥੇ ਭਗਤੇ ਸਾਰੇ।
ਅੱਛਾ। ਅੱਛਾ। ਅੱਛਾ, ਤੇ ਇਹ ਫਿਰ
ਹਾਂ, ਬਾਹਰ ਦੇ ਵੀ ਬੰਦੇ ਲੈ ਜਾਂਦੇ ਆ, ਚੰਡੀਗੜ੍ਹ ਦੇ ਹੋਰ ਜਿਹੜੇ ਨੰਬਰ ਆ, ਨੰਬਰ ਆ ਜੀ ਉਹਨਾਂ ਕੋਲੇ।
ਅੱਛਾ। ਅੱਛਾ, ਤੋਂ ਮਤਲਬ ਬਾਹਰੋਂ ਮੰਗਾ ਲੈਂਦੇ, ਬਾਹਰਲੇ ਸ਼ਹਿਰਾਂ ਦੇ ਵਿੱਚੋਂ, ਚੰਡੀਗੜ੍ਹ ਦੇ ਵਿੱਚੋਂ ਵੀ?
ਨਹੀਂ, ਚੰਡੀਗੜ੍ਹ ਦੇ ਲੈ ਜਾਂਦੇ ਬੰਦੇ।
ਅੱਛਾ, ਲੈ ਜਾਂਦੇ ਆ। ਅੱਛਾ ਅੱਛਾ।
ਹਾਂ, ਬਠਿੰਡੇ ਦੇ, ਚੰਡੀਗੜ੍ਹ ਦੇ, ਫਰੀਦਕੋਟ ਦੇ ਸਾਰੇ ਲੈ ਜਾਂਦੇ।
ਅੱਛਾ, ਤੇ ਇੱਥੇ ਫਿਰ ਤੁਸੀਂ ਕਿੰਨੀ ਦੇਰ ਬਾਅਦ ਗੇੜਾ ਮਾਰਦੇ ਹੋ?
ਇੱਥੇ ਤਾਂ ਨਿੱਤ ਨੂੰ ਹੀ ਆਉਂਦੇ ਜੀ।
ਇਹ ਬਹੁਤ ਵਧੀਆ ਚੀਜ਼ ਹੈ, ਨਾਲ ਤੁਸੀਂ ਇਹਨੂੰ ਜੋੜ ਕੇ ਰੱਖਦੇ ਹੋ।
ਹਾਂ ਹਾਂ
ਤੇ ਜੇ ਤੁਹਾਡੇ ਨਾਲ ਕੋਈ ਸੰਪਰਕ ਕਰਨਾ ਚਾਹੇ ਤਾਂ ਆਪਣਾ ਨੰਬਰ ਵੀ ਦੱਸ ਦਿਓ ਫਿਰ।
ਹਾਂ ਜੀ, ਨੰਬਰ ਸਾਡਾ ਲਿਖ ਲਓ ਜੀ, ਅਠਾਸੀ ਸੱਤ ਸੌ ਅਠਾਈ ਪਚਾਨਵੇਂ ਚਾਰ ਇਕੱਤੀ।
ਅੱਛਾ ਜੀ। ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂ ਵੀ ਜਦੋਂ ਮਰਜ਼ੀ ਲਿਓ, ਗੰਨਾ ਬਹੁਤ ਵਧੀਆ ਆਪਣੇ ਕੋਲ, ਇੱਕ ਨੰਬਰ ਗੰਨਾ ਜੀ।
ਠੀਕ ਹੈ ਠੀਕ ਹੈ।
ਹੂੰ, ਪੋਲਾ ਅਤੇ ਮਿੱਠਾ ਬਹੁਤ।
ਠੀਕ ਹੈ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਹੂੰ, ਮੇਰੇ ਨਾਲ ਕਈ ਗਾਹਕ ਤਾਂ ਉਦੋਂ ਦੇ ਹੀ ਜੁੜੇ ਵੇ ਜੀ, ਸਤਾਰਾਂ ਅਠਾਰਾਂ ਸਾਲ ਦੇ।
ਅੱਛਾ। ਅੱਛਾ ਅੱਛਾ, ਠੀਕ ਹੈ।
ਹੂੰ, ਸਹਿਯੋਗ ਦਿੰਦੇ ਆ ਤੇ ਆਪਾਂ ਕਹਿੰਦੇ ਆ ਵੀ ਜਾਂ ਰੁਜ਼ਗਾਰ ਹੈ ਨਹੀਂ, ਰੁਜ਼ਗਾਰ ਕਰਨੇ ਦਾ ਫਰਜ਼ ਆ ਆਪਣਾ।
ਠੀਕ ਹੈ, ਠੀਕ ਠੀਕ। ਅੱਛਾ, ਗੁਜ਼ਾਰਾ ਵਧੀਆ ਚੱਲਦਾ ਇਹਦੇ ਨਾਲ?
ਹਾਂ ਜੀ ਹਾਂ, ਵਧੀਆ ਵਧੀਆ, ਆਪਦੇ ਕਮਾ ਕੇ ਖਾ ਲਈਦੇ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹੂੰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।